ਗਾੜੀ ਆਉਂਦੇ
ਆ ਆ ਵੀਡੀਓ ਬਣਾ ਥੱਲੇ ਖਲੋਏ।
ਬਣਾਈ ਆ ਵੀਡੀਓ, ਬਣਾਈ ਆ, ਥੱਲੇ ਹੋ ਕੇ ਬਣਾ ਆਣ ਦੇ ਗਾੜੀ।
ਤੁਹਾਡੀ ਭੈਣ ਦੀ ਫੁੱਦੀ ਦਸ ਵਜੇ ਸਵੇਰੇ ਆ ਜਾ, ਤੁਹਾਡੇ ਘਰੇ ਨਾ ਆਇਆ ਤਦ ਗਈ ਆ।
ਮਾਰ ਮਾਰ, ਸਾਹਮਣੇ ਹੀ ਆ, ਮਾਰ ਮਾਰ।
ਆਹ ਲਿਆ ਦਿੰਦੇ।
ਤੇਰੀ ਭੈਣ ਦੀ ਫੁੱਦੀ ਆਵਾਜ਼
ਆਏ ਆਏ, ਤੁਹਾਡੀ ਕਹਿੰਦੇ ਭੈਣ।
ਨਾ ਸਾਈਡ ਤੇ ਇੱਕ ਵੀਡੀਓ ਬਣਾ ਇਹਨਾਂ ਦੀ, ਥੱਲੇ ਮਾਰ।
ਆ ਆ ਆ ਪਟਾਕੇ ਕਦੋਂ ਲਾਉਂਦਾ ਗਾੜੀ ਉਹ?
ਤਾਰੀ ਤੇਰੀ ਭੈਣ ਦੀ ਲੰਡ ਦਊ ਇੱਥੇ ਵੱਡੋ ਤੈਨੂੰ।
ਇਹ ਪਟਾਕੇ ਨਹੀਂ ਚੱਲਦੇ, ਇਹ ਪਟਾਕੇ ਨਹੀਂ ਵੱਜਦੇ।
ਉਹ ਕੁੜੀ ਜਾਵੇ ਕੱਲ ਕਿੱਦਾਂ ਭੱਜਾ? ਤੇਰੀ ਭੈਣ ਦੀ ਫੁੱਦੀ ਤਿੰਨ ਜਣੇ ਹਾਂ। ਉਹ ਤੇਰੀ ਭੈਣ ਦੀ ਫੁੱਦੀ ਜਾਓਗਾ ਆ ਭੱਜ ਗਿਆ।
ਆਇਓ ਆਇਓ, ਬਾਕੀ ਆ ਜਵਾਈ। ਆ ਲੰਤ ਮਾਰ, ਭੱਜਣਾ ਲੱਗਣ ਲੱਗੇ, ਲੰਤ ਮਾਰ। ਭੱਜੇ ਤੇ ਕੱਲ ਕਿੱਦਾਂ ਭੱਜੇ? ਕੱਲ ਕੱਲ ਕਿੱਦਾਂ ਭੱਜੇ ਉਹ ਕੱਲ? ਉਹ ਲਾ ਆ
ਉਹ ਤੇਰੀ ਭੈਣ ਦੀ ਫੁੱਦੀ ਮੈਂ ਕੀ ਤੁਹਾਡੀ ਭੈਣ ਦੀ ਲੰਡ। ਉਹ ਤੁਹਾਡੀ ਯੁਵਾ ਦਸ ਵਜੇ ਮੇਰਾ ਤੁਹਾਡਾ ਪੁੱਤ ਤੁਹਾਡੇ ਕੋਲ ਆਣਾ ਆ।
ਇਹ ਪਟਾਕੇ ਨਹੀਂ ਵੱਜਦਾ ਫੁੱਦੀ ਦਾ। ਇੱਧਰ ਫੁੱਦੀ ਦਾ। ਇਹ ਤੁਹਾਡੀ ਭੈਣ ਦੀ ਲੰਨ ਮਾਰਿਆ।
ਤੇਰੀ ਮੈਂ ਭੈਣ ਨਾ ਚੁੱਕੀ ਨਾ ਗਈ ਸੱਟ ਹੀ ਕਰਨਾ।
ਹੁਣ ਫੁੱਦੀ ਤੁਹਾਡੀ ਮਾਰਿਆ।
ਉਹ ਦੋ ਤੁਹਾਡੇ ਭਾਈਏ ਜੋ।
ਤੁਹਾਡੀ ਭੈਣ ਦੀ ਲੰਨ ਨਾਲ ਘਰੋਂ ਘਰੀ ਜਾਣਾ ਈ।
ਉਹ ਤਾਰੀ ਤੇਰੀ ਭੈਣ ਬਾਬਾ ਸਿੱਖੋ ਚੁੱਕ ਕੇ ਲੈਣੀ ਮੈਂ।
ਡੰਗਰ ਤੁਹਾਡੀ ਭੈਣ ਦੀ ਲੰਨ ਭੱਜਣਾ ਜਿੱਥੇ ਭੱਜਦਾ ਏ। ਆ ਚੱਲਣਾ ਹੁਣ ਆਈ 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 ਤਾਂ ਦਵਾਈ ਕੱਢਣ ਨਹੀਂ ਤੁਹਾਡੇ ਜਵਾਈ ਦਾ।
ਫੜ ਕਰਕੇ ਚੱਲਿਆ ਭੈਣ ਆਪਣੀ ਛੱਡ ਗਿਆ। ਫੁੱਦੀ ਦੇ ਆ ਵੀ ਜੁੱਤ ਜਾਵੇ।
ਬੁੱਧੀ ਦੇ ਪਟਾਕੇ ਚਲਾਉਂਦੇ ਕੋਈ ਖੜਾ ਏ। ਇਹ ਜਵਾਈ ਨਹੀਂ ਦੂਰ ਹੋਣਾ ਏ, ਕੁੱਤਾ ਹੀ ਹੋਣੀ ਦੇ।
ਮੈਂ ਘਰੇ ਕੋਠੇ ਤੇ ਖਾਣਾ ਹੁੰਦਾ।
ਯਾਰ ਵੀਡੀਓ ਵੇਖ ਬਣੀ, ਵੇਖ।
ਇਹ ਕੋਈ ਨਹੀਂ ਆ, ਇਹਨਾਂ ਦੀ ਦਵਾਂਗੇ ਭੈਣ ਦੀ ਲਾਣਾ।
ਵੇਖ ਬਣੀ ਕਿ ਨਹੀਂ?
ਭੈਣ ਜੀ, ਕੀ ਨਾਂ ਤੁਹਾਡਾ?
ਪਰਮਿੰਦਰ ਕੌਰ।
ਤੇ ਕਿਹੜਾ ਪਿੰਡ ਜੀ?
ਗੱਗੋ ਬੂਆ।
ਜਿਹੜੀ ਆਹ ਪਿੱਛੇ ਜੇ ਕੱਲ੍ਹ ਜਿਹੜੀ ਲੜਾਈ ਹੋਈ ਜਿਹਦੇ 'ਚ ਗੋਲੀਆਂ ਚਲਾਈ ਗਈਆਂ, ਉਹ 'ਚ ਤੁਹਾਡੇ ਮੁੰਡੇ ਦਾ ਨਾਂ ਵੀ ਦਰਜ ਹੈਗਾ ਵਾ, ਕੀ ਕਹਿਣਾ ਚਾਹੁੰਦੇ ਜੇ?
ਹਾਂਜੀ। ਸਾਡੇ ਬੱਚੇ ਦਾ ਨਜਾਇਜ਼ ਨਾਂ ਦਰਜ ਕੀਤਾ, ਸਾਡਾ ਬੱਚਾ ਲੜਾਈ 'ਚ ਨਹੀਂ ਹੈਗਾ।
ਸਾਡੇ
ਕਿਉਂ ਨਜਾਇਜ਼ ਨਾਂ ਵਿੱਚ ਦਰਜ ਕਰਾਇਆ ਨਾ?
ਇਹਨਾਂ ਨੇ ਤਾਂ ਕਰਾਇਆ ਜੀ, ਜਿਹੜਾ ਪੰਮਾ ਸਰਪੰਚ ਹੈ ਉਹਦੇ ਨਾਲ ਪੁਰਾਣੀ ਰੰਜਿਸ਼ ਸਾਡੀ, ਤੇ ਪੰਮੇ ਸਰਪੰਚ ਨੇ ਪਾਰਟੀ ਬਾਜੀ ਦਾ ਕਰਕੇ ਸਾਡੇ ਬੇਟੇ ਦਾ ਨਾਂ ਵਿੱਚ ਪਰ ਪਰਚਾ ਦਰਜ ਕਰਾਤਾ ਬੱਚੇ ਤੇ।
ਹੂੰ। ਜਿੰਨਾ ਕਰ
ਕੀ ਨਾਮ ਜੀ ਤੁਹਾਡਾ?
ਬਾਜ ਸਿੰਘ ਜੀ।
ਕੱਲ ਜਿਹੜੀ ਤੁਹਾਡੇ ਅਹ, ਗੋਲੀ ਚੱਲੀ ਘਰ ਦੇ ਉੱਤੇ, ਹਮਲਾ ਹੋਇਆ, ਇਹ ਕੀ ਸੀ ਕਾਰਨ ਕੀ?
ਹਾਂਜੀ, ਕਾਰਨ ਇਹੋ ਹੈ ਜੀ, ਇਹ ਮੁੰਡੇ ਨੂੰ ਆਂਦੇ ਗਲਤ ਕੰਮ ਨੂੰ ਨਾਲ ਖੜਦੇ ਸੀ ਮੁੰਡੇ ਨੂੰ।
ਕਿਹੜਾ ਗਲਤ ਕੰਮ?
ਕੱਲ ਤੋਂ ਹੁਣ ਕੀ ਤਾਂ ਕੀ ਕਰਾਉਣਾ ਇਹ ਚੱਟੇ ਚੁੱਟੇ ਬਾਰੇ ਕਹਿ ਲਓ ਜਾਂ ਕਿਸੇ ਚੀਜ਼ ਬਾਰੇ ਇਹਨੂੰ ਖੜਦੇ ਸੀ ਇਹਨੂੰ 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 ਜਾਣ ਨਹੀਂ ਦਿੱਤਾ, ਅਸੀਂ ਡੱਕਿਆ ਮੁੰਡੇ ਨੂੰ। ਇਸੇ ਕਰਕੇ ਉਹ ਆਂਦੇ ਵੀ ਤੂੰ ਨਾਲ ਨਹੀਂ ਤੁਰਨਾ ਸਾਡੇ ਤੇ ਅਸੀਂ ਤੈਨੂੰ ਮਾਰ ਦੇਣਾ। ਇਹੋ ਧਮਕੀਆਂ ਪਹਿਲਾਂ ਦਿਹਾੜੀ ਦਿੰਦੇ ਰਹੇ, ਇਹੋ ਧਮਕੀਆਂ ਦੇਣ ਕਰਕੇ ਕੱਲ ਉਹਨਾਂ ਗੋਲੀ ਚਲਾਈ ਵੀ ਸ਼ਰੇਆਮ ਘਰ ਆਣ ਪਏ।
ਮੁੰਡਾ ਮੁੰਡਾ ਤੁਹਾਡਾ ਚਿੱਟਾ ਵੇਚਦਾ?
ਹਾਂਜੀ, ਨਹੀਂ ਜੀ, ਮੁੰਡਾ ਨਹੀਂ ਵੇਚਦਾ ਚਿੱਟਾ।
ਚਿੱਟਾ ਵੇਚਦਾ ਫੇਰ ਇਹਨੂੰ ਕਿਉਂ ਕਹਿੰਦੇ?
ਇਹਨੂੰ ਨਾਲ ਖੜਦੇ ਜ਼ਬਰਦਸਤੀ ਦੇ।
ਕੁਝ ਲੋਕਾਂ ਦੇ ਇਲਜ਼ਾਮ ਵੀ ਆ ਵੀ ਇਹ ਮ- ਅਹ, ਚਿੱਟਾ ਵੇਚਦੇ ਤੁਹਾਡੇ ਬੇਟੇ ਨੂੰ।
ਨਹੀਂ ਜੀ ਵੇਚਦੇ, ਇਹਦੇ ਪਰ ਜਦੋਂ ਪਤਾ ਜਿਹੜਾ ਕੋਈ ਆਂਦਾ ਤੇ ਵੇਚ ਲੈਂਦੇ, ਪਾਰਟੀ ਬਾਜ਼ੀਆਂ ਕਰਦੀਆਂ, ਕੋਈ ਨਹੀਂ ਵੇਚਦਾ ਜੀ।
ਨਹੀਂ, ਇੱਕ ਦਿਨ ਪਹਿਲਾਂ ਤੇ ਤੁਹਾਡੇ ਲੜਕਿਆਂ ਨੇ ਵੀ ਉਹਨਾਂ ਦੇ ਸੱਟਾਂ ਪੇਟਾਂ ਲਾਈਆਂ ਵਾ, ਸਾਨੂੰ ਪਤਾ ਲੱਗ।
ਨਹੀਂ, ਉਹਨਾਂ ਨੇ ਆਪ ਸੱਦਿਆ ਜੀ, ਆਮੋ ਸਾਹਮਣੇ ਲੜੇ ਆ, ਹੱਥੋਂ ਪਾਈ ਹੋਏ ਆ, ਕੋਈ ਸੱਟਾਂ ਸੁੱਟਾਂ ਨਹੀਂ ਲੱਗੀਆਂ, ਹੱਥੋਂ ਪਾਈ ਹੋਏ ਜ਼ਰੂਰ ਉਧਰ ਉਧਰ ਹੀ। ਉਹਨਾਂ ਆਪ ਸੱਦਿਆ ਜੀ ਉੱਥੇ ਵੀ ਇੱਥੇ ਆਣ ਕੇ ਵੇਖੋ ਅਸੀਂ ਸਾਡੇ ਨਾਲ। ਇਹ ਵੀ ਗਏ ਫਿਰ ਮੁੰਡੇ ਉੱਥੇ ਦੇ ਹੱਥੋਂ ਪਾਈ ਹੋਏ ਆ, ਸੱਟਾਂ ਤੇ ਆਮੋ ਸਾਹਮਣੇ ਲੜੇ ਆ ਜੀ।
ਆਮੋ ਸਾਹਮਣੇ ਲੜਾਈ ਹੋਈ।
ਹਾਂਜੀ।
ਤੇ ਉਸ ਲੜਾਈ ਤੋਂ ਬਾਅਦ ਫਿਰ
ਉਸ ਲੜਾਈ ਤੋਂ ਬਾਅਦ ਹੀ ਇਹ ਅਗਲੇ ਦਿਨ ਆਣ ਕੇ ਮੁੰਡੇ ਨੂੰ ਇੱਥੇ ਸਾਹਮਣੇ ਗੋਲੀਆਂ ਚਲਾਉਣ ਡੇ ਆ, ਮੁੰਡੇ ਕੋਠੇ ਤੇ ਚੜੇ ਆ ਤੇ ਉਹ ਸਾਹਮਣੇ ਗੋਲੀਆਂ ਚਲਾਉਣ ਡੇ ਆ, ਇੱਥੋਂ ਮਾਰੀਆਂ ਨਾ ਤੇ ਨਹੀਂ ਛੱਡਣਾ ਤੈਨੂੰ, ਸਾਡੇ ਨਾਲ ਨਹੀਂ ਤੁਰਦਾ ਤੂੰ, ਉਹ ਅੱਜ ਇਹ ਤਾਂ ਗਲਤ ਮਲਤ ਕੰਮ ਕਰਦੇ ਰਹੇ ਆ।
ਤੇ ਨਾਲ ਤਾਂ ਉਸੇ ਨੂੰ ਕਿਹਾ ਜਾਂਦਾ ਨਾ, ਉਸੇ ਖਿਡਾਰੀ ਨੂੰ ਕਿਹਾ ਜਾਂਦਾ ਜਿਹੜਾ ਮੈਦਾਨ 'ਚ ਖੇਡਦਾ ਹੋਵੇ, ਦੂਜੇ ਨੂੰ ਤਾਂ ਕੋਈ ਕਹਿੰਦਾ ਨਹੀਂ। ਹੋਰ ਵੀ ਤੇ ਇੱਥੇ ਕਈ ਕਿ ਹੋਰ ਕਿਸੇ ਦੇ ਬੱਚੇ ਨੂੰ ਕਿਉਂ ਨਹੀਂ ਕਿਹਾ?
ਨਹੀਂ ਜੀ, ਇਹ ਤੇ ਜੋ ਮਰਜ਼ੀ। ਨਹੀਂ ਜੀ, ਇਹ ਤੇ ਜੋ ਮਰਜ਼ੀ ਵੀ ਆਖੀ ਜਾਵੇ, ਜੋ ਮਰਜ਼ੀ ਜਿਸ ਤਰ੍ਹਾਂ ਮਰਜ਼ੀ ਆ, ਨਹੀਂ ਤੁਰਦੇ, ਕੰਮ ਨਹੀਂ ਕਰਦੇ।
ਤੇ ਤੁਹਾਡੇ ਤੇ ਬੱਚੇ ਤੇ ਜਾਂ ਤੁਹਾਡੇ ਤੇ ਕੋਈ ਪਹਿਲਾਂ ਪਰਚਾ ਦਰਜ ਹੈ?
ਹੈਗਾ ਮੁੰਡੇ ਦੇ ਪਹਿਲੋਂ ਪਰਚਾ ਬੜੇ ਚਿਰ ਦਾ ਜੀ।
ਕਾਹਦਾ ਪਰਚਾ ਉਹ?
ਇਹ ਨਾ ਇਹ ਸਾਹਮਣੇ ਲੜਾਈ ਝਗੜਾ ਆਪਸ ਵਿੱਚ ਹੋਇਆ ਇੱਥੇ ਇਹਨਾਂ ਨਾਲ ਉਹ ਪਰਚਾ। ਹਾਂਜੀ।
ਸਰ, ਗੱਗੋਮਾਹਲ ਇੱਕ ਵੀਡੀਓ ਵਾਇਰਲ ਹੋਈ ਹੈ ਜਿੱਥੇ ਕੁਝ ਲੋਕ ਗੋਲੀਆਂ ਚਲਾਉਂਦੇ ਦਿਖਾਏ ਗਏ। ਸਰ, ਕੀ ਮਾਮਲਾ, ਕੀ ਕਾਰਵਾਈ ਸਰ ਕੀਤੀ ਗਈ?
ਹਾਂਜੀ, ਮੈਂ ਇੰਸਪੈਕਟਰ ਕਸ਼ਮੀਰ ਸਿੰਘ ਐਸਐਚਓ ਝਬਾਲ ਜੀ। ਇਹ ਮੇਰੇ ਥਾਣੇ ਦੇ ਏਰੀਆ ਦੇ ਇੱਕ ਪਿੰਡ ਪੈਂਦਾ ਗੱਗੋਪੂਆ, ਇੱਥੇ ਕੋਈ ਚਾਰ ਪੰਜ ਜਿਹੜੇ ਸ਼ਰਾਰਤੀ ਲੜਕੇ ਨੇ, ਉਹਨਾਂ ਨੇ ਆ ਪਿਛਲੇ ਦਿਨ ਦੇ ਵਿੱਚ ਨਾ ਇਹਨਾਂ ਨੇ ਗੋਲੀਆਂ ਚਲਾਈਆਂ ਨੇ। ਉਹ ਮਸਲਾ ਇਹ ਆ ਵੀ ਉੱਥੇ ਉਹਨਾਂ ਨੇ ਜਿਹੜੇ ਇੱਕ ਲੜਕਾ ਹੈ ਆਪਣੇ, ਉਹਨਾਂ ਨੂੰ ਪ੍ਰੈਸ ਕਰਦੇ ਸੀ ਵੀ ਆਪਾਂ ਕੋਈ ਵੀ ਚੱਲੀਏ ਕਿਤੇ, ਕੋਈ ਕੰਮ ਕਰੀਏ, ਪਰ ਉਹ ਲੜਕਾ ਹੀ ਉਹ ਇਸ ਕੰਮ ਨੂੰ ਆਖਦਾ ਵੀ ਮੈਂ ਇਸ ਚੀਜ਼ ਨਾਲ ਸਹਿਮਤ ਨਹੀਂ ਗਾ, ਵੀ ਮੈਂ ਨਹੀਂ ਜਾਣਾ। ਇਸ ਕਰਕੇ ਪ੍ਰੋਸ ਇਹਨਾਂ ਦੇ ਵਿੱਚ ਆਪਸ ਵਿੱਚ ਗਾਲੀ ਗਲੋਚ ਹੋ ਗਿਆ। ਫਿਰ ਤਿੰਨ ਚਾਰ ਲੜਕੇ ਹੈਗੇ ਨੇ, ਇਹਨਾਂ ਨੇ ਆ ਕੇ ਉਹਨਾਂ ਦੇ ਘਰ ਦੇ ਉੱਤੇ ਜਿਹੜੀਆਂ ਸਿੱਧੀਆਂ ਕਿ ਮਾਰ ਦੇਣ ਦੀ ਨੀਤ ਨਾਲ ਮਤਲਬ ਗੋਲੀਆਂ ਚਲਾਈਆਂ ਨੇ। ਅਸੀਂ ਉਹਨਾਂ ਦਾ ਜਿਹੜਾ ਫਾਦਰ ਸਾਹਿਬ ਹੈ ਬਾਜ ਸਿੰਘ, ਉਹਨਾਂ ਦੇ ਅਮ, ਬਿਆਨ ਦੇ ਆਧਾਰ ਤੇ ਇੱਕ ਜਿਹੜੀ ਹੈ ਐਫ ਆਈ ਆਰ ਦਰਜ ਕੀਤੀ ਹੈ, ਅੰਡਰ ਸੈਕਸ਼ਨ ਤਿੰਨ ਸੌ ਸੱਤ ਹੈ ਜੀ, ਤੇ ਪੱਚੀ ਚ ਸਤਾਈ ਵੀ ਨਾਟ ਲਾਇਆ ਅਸੀਂ। ਬਾਕੀ ਇਹਨਾਂ ਨੂੰ ਅਸੀਂ ਜਲਦੀ ਤੋਂ ਜਲਦੀ ਅਸੀਂ ਗ੍ਰਿਫਤਾਰ ਕਰਾਂਗੇ।
ਪਰ ਮੈਂ ਪਬਲਿਕ ਵਾਸੀਆਂ ਨੂੰ ਸਾਰਿਆਂ ਨੂੰ ਇੱਕ ਇਹ ਸੰਦੇਸ਼ ਦੇਣਾ ਚਾਹੁੰਦਾ ਹੈ ਕਿ ਜਿਨ ਮੇਰੇ ਥਾਣੇ ਦੇ ਏਰੀਏ ਦੇ ਵਿੱਚ ਕੋਈ ਹੁੱਲੜਬਾਜ਼ੀ ਨਾ ਕਰੇ ਤੇ ਨਾ ਕੋਈ ਆਪਣਾ ਇਹੋ ਜਿਹੀ ਕੋਈ ਗੋਲੀਆਂ ਚਲਾਉਣ ਵਾਲੀ ਜਾਂ ਕੋਈ ਨਸ਼ੇ ਸੰਬੰਧੀ ਨਾ ਕਰੇ। ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਤੇ ਜਲਦੀ ਹੀ ਤੁਹਾਨੂੰ ਦੇਖਣ 'ਚ ਮਿਲੂਗਾ।
ਸਰ, ਕਿੰਨੇ ਕੁ ਸਰ ਹਥਿਆਰ ਜਿਹਦੇ ਚ ਵਰਤੇ ਗਏ ਜੀ, ਜਿਹੜੇ ਵੀਡੀਓ ਦਿਖਾਇਆ ਗਿਆ?
ਇਹਦੇ ਇਹਦੇ ਵਿੱਚੋਂ ਜਿਹੜੀ ਵੀਡੀਓ ਦੇ ਮੁਤਾਬਕ ਆ, ਟੋਟਲ ਚਾਰ ਹਥਿਆਰ ਸਾਡੇ ਸਾਹਮਣੇ ਆਏ ਨੇ। ਬਾਕੀ ਅਸੀਂ ਇਹਨਾਂ ਨੂੰ ਜਦੋਂ ਅਸੀਂ ਗ੍ਰਿਫਤਾਰ ਕਰਾਂਗੇ, ਉਹ ਗੱਲ ਸਾਹਮਣੇ ਆਵੇਗੀ।
ਸਾਰੇ ਇੱਕ ਦਿਨ ਪਹਿਲਾਂ ਵੀ ਕੋਈ ਇਹਨਾਂ ਦੀ ਲੜਾਈ ਝਗੜਾ ਹੋਇਆ ਸੀ ਦੋ ਪਾਰਟੀਆਂ ਦਾ?
ਦੇਖੋ, ਇਹਦੇ ਚ ਮੈਨੂੰ ਆਏ ਨੂੰ ਇੱਥੇ ਦੋ ਤਿੰਨ ਦਿਨ ਹੋਣੇ ਜੀ। ਮੇਰੇ ਆਉਣ ਤੋਂ ਇਹ ਬੋਲਦੇ ਨੇ, ਬਾਕੀ ਅਸੀਂ ਤਫਤੀਸ਼ ਕਰ ਰਹੇ ਆ ਵੀ ਪਹਿਲਾਂ, ਪਰ ਮੇਰੇ ਕੋਈ ਅਹ, ਪਹਿਲਾਂ ਵਾਲੀ ਗੱਲ ਨਹੀਂ, ਨਾ ਇਹਨਾਂ ਦੇ ਕੋਈ ਬਿਆਨ ਦੇ ਵਿੱਚ ਵੀ ਇਹਨਾਂ ਨੇ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਦੱਸੀ ਵੀ ਪਹਿਲਾਂ ਵੀ ਇਹਨਾਂ ਦਾ ਕੋਈ ਆਪਸ ਵਿੱਚ ਚੱਲਦਾ ਹੈ।